ਕਿੱਥੇ ਆ ਆ ਦੇਖ ਲਓ ਬਾਈ ਗੱਧੜਾ ਵਾਲੇ ਮੋੜ ਤੋਂ ਝੰਡਾ ਵਾਲੇ ਰੋਡ ਤੇ ਅੱਗ ਲਾਈਆ ਕਿਸੇ ਜ਼ਿਮੀਦਾਰ ਨੇ ਕਿਸਾਨ ਨੇ ਅੰਨ ਦਾਤਾ ਜੀ ਨੇ ਤੇ ਬੁਰਾ ਹਾਲ ਕਰਤਾ ਕਈ ਤਰਕਤਾਂ ਨੂੰ ਅੱਗ ਲੱਗ ਚੁੱਕੀ ਆ ਬਹੁਤ ਹੀ ਭਿਆਨਕ ਦੇਖੋ ਤੁਸੀਂ ਕੀ ਹਾਲ ਕੀਤਾ ਜਿਹਦੇ ਵਿੱਚ ਉੱਲੂ ਦੇ ਚਾਰ ਬੱਚੇ ਸੀਗੇ ਜਿਹਦੇ ਵਿੱਚੋਂ ਦੋ ਰੋਸਟਡ ਬਣਾਤੇ ਇਹਨਾਂ ਨੇ ਸਾੜਤੇ ਜਮਾ ਦੋ ਅਸੀਂ ਵੀਰ ਮੇਰੋਂ ਬਚਾਏ ਆ ਉਹ ਵੀ ਤੁਹਾਨੂੰ ਦਿਖਾਉਣੇ ਆ ਪਹਿਲਾ ਵਾਲੀ ਵੀਡੀਓ ਦੇ ਵਿੱਚ ਵੀ ਪਾਇਆ ਗਿਆ ਅਪੀਲ ਆ ਮੇਰੀ ਕਿਸਾਨ ਵੀਰਾਂ ਨੂੰ ਇਹ ਨਾ ਕੀਤਾ ਜਾਵੇ ਭਰਾਵੋ ਸੌਖੇ ਸੀ ਹੋਈਏ ਵੀ ਕਿੱਥੇ ਸਾਡੇ ਬੱਚਾ ਨਾ ਵੀ ਇਹੀ ਕੁਛ ਹੁੰਦਾ ਤਾਂ ਇਹੋ ਉਹ ਬਲਾਨਾ ਮਰ ਗਿਆ ਇੱਕ ਢੂੰਕਾ ਮਰ ਗਿਆ ਦੀ ਕਾਲ ਆਗੇ ਤੇ ਮਰਨਾ ਹੀ ਆ ਬਾਈਓ ਜੀ ਕੋਈ ਕਿਸੇ ਦੇ ਬੱਚੇ ਮਚਾਉਂਗੇ ਤਾਂ ਹੀ ਹੋਣੀ ਆ ਸਾਡੇ ਨਾਲ ਨਾ ਇਹ ਧੱਕਾ ਕਰੋ ਇਹ ਕਿਸਾਨ ਆ ਪੰਛੀਆਂ ਨੂੰ ਜਾਨਵਰਾਂ ਨੂੰ ਖੇਤਾਂ ਦੇ ਵਿੱਚ ਵੀ ਨਾ ਛੱਡਦਾ ਸੀ ਕਿਸੇ ਟਾਈਮ ਤੇ ਅੱਜ ਇਹ ਆ ਹਲ ਕਰਦੇ ਆ ਉਹ ਵੀ ਸਰਕਾਰੀ ਦਰਖਤ ਵੀਰ ਮੇਰੇ ਉਹ ਜੇ ਕੋਈ ਟੰਬਾ ਵੱਢ ਕੇ ਲੈ ਜਾਏ ਪਰਚਾ ਪੈਂਦਾ ਇਹਦਾ ਤਾਂ ਹੱਕ ਬਣਦਾ ਪਰ ਨੰਨ ਦਾ ਨਾ ਦੇਖੋ ਤੁਸੀਂ ਬੇਰੀ ਸਰਕਾਰੀ ਅੱਗ ਲੱਗੀ ਹੋਈ ਆ ਦੇਖੋ ਸਰਕਾਰੀ ਸੜਕ ਨੂੰ ਅੱਗ ਲਾਈ ਵੀ ਇਹਨਾਂ ਨੇ ਆਹ ਦੇਖੋ ਗਿੱਦਲ ਵਾਲੇ ਮੋੜ ਤੋਂ 2 ਕਿਲੋਮੀਟਰ ਜਿਹੜਾ ਬੰਦਾ ਮਰਜ਼ੀ ਅੰਕਵਾਰੀ ਕਰ ਲੇ ਸੱਪ ਤਾਂ ਲੱਗ ਜੂ ਵੀ ਕਿਹਦੇ ਖੇਤ ਤੋਂ ਲੱਗੀ ਹੈ ਕਿਨੇ ਲਾਈ ਆ ਆ ਦੇਖੋ ਤੁਸੀਂ ਜਿਉਂਦੇ ਬੱਚੇ ਦੋ ਬੱਚੇ ਮਰ ਚੁੱਕੇ ਦੋਵਾਂ ਨੂੰ ਉਸੇ ਪਣੀਪੁਣੀ ਪਾ ਕੇ ਬਚਾਇਆ ਆਹ ਦੇਖ ਲਓ ਤੀਜਾ ਕਿੱਥੇ ਐੜਾ ਰੋਸਟਡ ਬਣਿਆ ਆ ਬੱਠੇ ਦੋ ਬੱਚੇ ਬਾਈ ਬਹੁਤ ਔਕੇ ਬਚਾਇਆ ਇਹ। ਕੱਤੇ ਤੁਹਾਨੂੰ ਪਹਿਲਾ ਵਾਲਾ ਵੀਡੀਓ ਦਿਖਾਇਆ ਸੀ ਰੋਸਟਡ ਬਣ ਚੁੱਕਿਆ ਮਰ ਚੁੱਕਿਆ ਬਿਚਾਰਾ। ਮੰਨੂ ਲੱਭਿਆ ਨਹੀਂ ਹੁਣ ਮੈਂ ਆ ਬਿਆ। ਦੇਖ ਲਓ ਤੁਸੀਂ ਤੇੜਾ ਖੇਤ ਸੀ ਬਿਚਾਰਾ ਉਹ ਵੀ ਭੱਜ ਗਿਆ ਸੀਰੀ ਨੂੰ ਵੀ ਸੱਦ ਲਿਆ ਵੀ ਉਹਰੇ ਆ ਜਾ ਬਾਈ। ਸੀਰੀ ਸੀਗਾ ਖੇਤ ਜਿਹੜਾ ਸਾਡੇ ਨਾਲ ਹੈਲਪ ਕਰਦਾ ਸੀ ਬਚਾਉਣ ਦੀ ਉਹਨੂੰ ਵੀ ਸੱਦਿਆ ਗਿਆ ਬਾਈ ਮੇਰੇਓ। ਉਹਨੂੰ ਵੀ ਜ਼ਿੰਮੇਦਾਰ ਨੇ ਦੂਜੇ ਖੇਤ ਸੱਦ ਲਿਆ ਬਚਾਉਣ ਦੀ ਬਜਾਏ ਅਸੀਂ ਰਾਹੀ ਬੰਦੇ ਲੱਗੇ ਉਹਨੂੰ ਲੱਗਣ ਦੀ ਬਜਾਏ ਉਹਦੇ ਘਰੇ ਸੱਦ ਲਿਆ। ਪਤਲੇ ਦੂਜੇ ਗੇਟ ਚ ਸੱਦ ਲਿਆ ਵੀ ਇੱਥੇ ਕੰਮ ਆ ਇੱਥੇ ਆਇਆ ਮੱਚਦਾ ਕੋਈ ਮੱਚੀ ਜਾਵੇ ਰਕਤ ਮੱਚੇ ਸੜਕ ਮੱਚੇ ਕੋਈ ਮੱਚੇ ਜੱਟ ਨੂੰ ਕੋਈ ਨਹੀਂ ਪੁੱਛਦਾ ਆਹ ਦੇਖ ਲਓ ਫਿਰ ਕਹਿਣ ਵਾਲਾ ਮਾੜਾ ਆਹ ਦੇਖੋ ਤੁਸੀਂ ਖੰਦਾ ਖੱਬਾ ਕੇ ਦੇਖੋ ਤੇ ਜਿੱਥੇ ਹਮਤਾ ਜੀ ਨਾ ਅਗਲਾ ਹੀ ਆ ਆਹ ਹਾਲ ਹੋਣਾ ਤੁਹਾਡਾ ਵੀ ਯਾਦ ਰੱਖੋ ਗੱਲ ਅੱਜ ਦੀ ਮੇਰੀ ਆਹ ਦੇਖੋ